ਹਾਂਜੀ, ਗੱਲ ਕਰਨੀ ਆ ਕੁਲਵਿੰਦਰ ਢਿੱਲੋਂ ਬਾਰੇ। ਮਾਲਪੁਰ ਦੇ ਲਾਗੇ ਪਿੰਡ ਪੰਡੋਰੀ 'ਚ ਜਨਮਿਆ ਕੁਲਵਿੰਦਰ ਢਿੱਲੋਂ, ਪੰਜਾਬ ਦੀ ਬੁਲੰਦ ਆਵਾਜ਼। ਕੁਲਵਿੰਦਰ ਢਿੱਲੋਂ ਦੀ ਪਹਿਲੀ ਕੈਸਟ 1999 ਦੇ ਵਿੱਚ ਤੇਰੀ ਤਸਵੀਰ ਆਈ ਸੀ, ਜਿਹਦੇ ਵਿੱਚ ਗਾਣਾ ਸੀਗਾ ਰਾਤੀਂ ਸਾਨੂੰ ਰੋਂਦਿਆਂ ਨੂੰ ਵੈਰ ਨੇ, ਤੇਰੀ ਤਸਵੀਰ ਵੇਖ ਵੇਖ ਹੱਸਦੀ ਰਹੀ, ਜਿਸ ਗਾਣੇ 'ਚ ਪਹਿਲੀ ਵਾਰੀ ਕੁਲਵਿੰਦਰ ਢਿੱਲੋਂ ਨੇ ਮਾਡਲਿੰਗ ਕੀਤੀ ਸੀ ਔਰ ਗਾਇਕੀ ਖੇਤਰ ਦੇ ਵਿੱਚ ਆਪਣਾ ਪੈਰ ਪਾਇਆ ਸੀ। ਸਭ ਤੋਂ ਪਹਿਲਾਂ ਕੁਲਵਿੰਦਰ ਢਿੱਲੋਂ ਖੇਤੀ ਕਰਦਾ ਸੀਗਾ, ਇੱਥੇ ਆਪਣੇ ਭਰਤੀ ਦਾ ਕੰਮ ਵੀ ਕਰਦਾ ਸੀਗਾ ਟਰੈਕਟਰ ਤੇ। ਭਰਤੀ ਦਾ ਕੰਮ ਕਰਦਾ ਕਰਦਾ ਕੁਲਵਿੰਦਰ ਢਿੱਲੋਂ ਕਿਵੇਂ ਐਡਾ ਤਕੜਾ ਸਟਾਰ ਬਣ ਗਿਆ, ਉਹਦੇ ਤੇ ਮੈਂ ਗੱਲ ਸਾਰੀ ਕਰਨੀ ਆ। ਤੇ ਪਹਿਲਾਂ ਵੀ ਸਾਡੇ ਏਰੀਏ ਦੇ ਕਾਫੀ ਮਨਮੋਹਨ ਵਾਰਸ ਹੋਣੀਂ ਤੇ ਤੁਹਾਨੂੰ ਪਤਾ ਦੇਬੀ ਹੋਣੀਂ, ਤੇ ਉਸ ਤੋਂ ਬਾਅਦ ਕੁਲਵਿੰਦਰ ਢਿੱਲੋਂ ਦਾ ਨਾਮ ਆਂਦਾ ਮਾਲਪੁਰ ਏਰੀਏ ਦੇ ਵਿੱਚ, ਆਪਣੀ ਬੁਲੰਦ ਆਵਾਜ਼ ਦੇ ਨਾਲ ਪਹਿਚਾਣਿਆ ਗਿਆ। ਤੇ ਉਸ ਤੋਂ ਬਾਅਦ ਗਲਾਸੀ ਖੜਕੇ ਕੈਸਟ ਆਈ ਸੀ, ਉਸ ਤੇ ਵੀ ਇੱਕ ਗਾਣਾ ਸੀਗਾ, ਜਦ ਸੂਰਜ ਡੁੱਬ ਜਾਂਦਾ ਪਰਦੇਸੀ ਰੋਂਦੇ ਨੇ ਸੇ, ਤੁਹਾਡੇ ਚੋਂ ਕਿਹਨੇ ਕਿਹਨੇ ਸੁਣਿਆ ਹੋਊਗਾ, ਬਹੁਤ ਹੀ ਘੈਂਟ ਗੀਤ ਸੀਗਾ। ਤੇ ਫਿਰ ਕਾਲਜ ਆਈ ਬਲਬੀਰ ਬੋਪਾਰਾਏ ਹੋਣਾਂ ਨਾਲ ਜਦੋਂ, ਉਹਦੇ ਚ ਤਾਂ ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਤਾਂ ਤੁਸੀਂ ਫਿਰ ਜਾਣੇ ਹੀ ਦਿਓ। ਫਿਰ ਤਾਂ ਉਸ ਤੋਂ ਬਾਅਦ ਜਿਹੜਾ ਗਾਣਾ ਸੀ ਕੱਲੀ ਕਿਤੇ, ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ, ਹਾਲਾਂਕਿ ਉਸ ਗਾਣੇ ਤੇ ਕਈਆਂ ਨੇ ਪ੍ਰਸ਼ਨ ਚਿੰਨ੍ਹ ਵੀ ਲਾਏ ਪਏ, ਕਿੱਦਾਂ ਦਾ ਗਾਣਾ ਕੱਲੀ ਨੂੰ ਮਿਲਣ ਨੂੰ, ਏਦਾਂ ਕਹਿੰਦਾ ਪੰਜਾਬੀ ਗਾਣਿਆਂ 'ਚ ਏਦਾਂ ਦੇ ਗਾਣੇ ਨਹੀਂ ਆਣੇ ਚਾਹੀਦੇ। ਪਰ ਜੀ ਉਹ ਗਾਣਾ ਕੁਲਵਿੰਦਰ ਢਿੱਲੋਂ ਦਾ ਇੰਨਾ ਕੁ ਚੱਲਦਾ, ਰਹੇ ਰੱਬ ਦਾ ਨਾਂ, ਹਨਾ। ਉੱਤੇ ਇੱਕ ਕਲੀ ਵੀ ਸੀਗੀ, ਜੰਜੀਰੀ ਹਿੱਕ ਦੇ ਉੱਤੇ ਜੰਜੀਰੀ, ਤੇ ਜੱਟ ਡਰਾਈਵਰ ਫੌਜੀ ਤਿੰਨੋਂ ਵਿਹਲੇ ਬਹਿੰਦੇ ਨਾ। ਜਾਣੀ ਕਿ ਗਾਣੇ ਕੁਲਵਿੰਦਰ ਢਿੱਲੋਂ ਦੇ ਜੀ ਇੰਨੇ ਕੁ ਵਧੀਆ ਸੀਗੇ ਨਾ, ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਕੁਲਵਿੰਦਰ ਢਿੱਲੋਂ ਤੇ ਕੁਲਵਿੰਦਰ ਢਿੱਲੋਂ ਦੇ ਗਾਣਿਆਂ ਨੇ। ਮੈਂ ਹੁਣ ਤੁਹਾਨੂੰ ਦੱਸਦਾ, ਉਹ ਨੀ ਤੇਰਾ ਵੈਲੀ ਯਾਰ ਤਾਂ ਦਿਨੇ ਵਿਖਾ ਦੂੰ ਤਾਰੇ, ਸਭ ਨੇ ਸੁਣਿਆ, ਸਭ ਨੇ, ਤੇ ਉਹ ਗਾਣਾ ਕਿੰਨਾ ਵੱਜਿਆ, ਹੈਨਾ। ਤੇ ਇੱਕ ਗਾਣਾ ਸੀਗਾ ਨਿੰਮੇ ਲੋਹਾਰਕੇ ਦਾ ਲਿਖਿਆ ਆ, ਉਹ ਮੈਨੂੰ ਹੁਣ ਤੁਸੀਂ ਦਾ ਸੈਡ ਸੌਂਗ ਗਾਣਾ ਜਿਹੜਾ ਸਭ ਨੇ ਹੀ, ਮੈਂ ਕਹਿੰਦਾ ਹਰ ਇੱਕ ਦੇ ਮੂੰਹ ਚੜ੍ਹਿਆ ਹੋਣਾ ਆ। ਮੈਂ ਬਾਅਦ ਦੱਸੂਗਾ, ਤੁਸੀਂ ਪਹਿਲਾਂ ਦੱਸਿਓ। ਤੇ ਕੁਲਵਿੰਦਰ ਢਿੱਲੋਂ ਬੁਲੰਦੀਆਂ ਤੇ ਪਹੁੰਚਿਆ ਹੋਇਆ ਸੀਗਾ ਤੇ ਆਏ ਦਿਨ ਪ੍ਰੋਗਰਾਮ ਬਾਹਰ ਵਿਦੇਸ਼ਾਂ ਚ ਲਾਉਣ ਵੀ ਜਾਂਦਾ ਸੀਗਾ ਤੇ ਇੱਥੇ ਵੀ ਅਖਾੜੇ ਲੱਗਦੇ ਸੀ। ਤੇ ਕੁਲਵਿੰਦਰ ਢਿੱਲੋਂ ਨੂੰ ਪ੍ਰੋਗਰਾਮਾਂ ਦੀ ਕੋਈ ਕਮੀ ਨਹੀਂ ਸੀਗੀ, ਕਿਉਂਕਿ ਉਹਨਾਂ ਦੇ ਗਾਣੇ ਲਗਾਤਾਰ ਸੁਪਰ ਡੁਪਰ ਹਿੱਟ ਹੋ ਰਹੇ ਸੀਗੇ। ਪਰ ਕੀ ਇੱਕ ਦਿਨ ਉਹਨਾਂ ਦੀ ਜ਼ਿੰਦਗੀ 'ਚ ਅਜਿਹਾ ਚੰਦਰਾ ਦਿਨ ਚੜ੍ਹਿਆ ਕਿ ਉਹ ਕਿਤੇ ਆਪਣਾ ਲਾਈਵ ਪ੍ਰੋਗਰਾਮ ਲਾ ਕੇ ਆ ਰਹੇ ਸੀਗੇ ਤੇ ਫਗਵਾੜੇ ਦੇ ਕੋਲ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਉੱਥੇ ਉਹਨਾਂ ਦੀ, ਸਾਡੇ ਤੋਂ ਸਦਾ ਲਈ ਕੁਲਵਿੰਦਰ ਢਿੱਲੋਂ ਰੱਬ ਨੇ ਖੋਹ ਲਏ ਤੇ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਆ, ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਤੇ ਉਹ ਦਿਨ ਬੜਾ ਹੀ ਸੰਗੀਤਕ ਇੰਡਸਟਰੀ ਲਈ ਮਾੜਾ ਔਰ ਭੈੜਾ ਦਿਨ ਚੜ੍ਹਿਆ ਸੀ, ਜਿਸ ਦਿਨ ਕੁਲਵਿੰਦਰ ਢਿੱਲੋਂ ਵਰਗੀ ਆਵਾਜ਼ ਬੁਲੰਦ ਸਾਡੇ ਤੋਂ ਹਮੇਸ਼ਾ ਲਈ ਖੋਹ ਲਈ ਗਈ ਸੀਗੀ ਤੇ ਉਹ ਇਸ ਦੁਨੀਆ ਤੋਂ ਚਲੇ ਗਏ ਸੀਗੇ। ਤੇ ਹੁਣ ਉਹਨਾਂ ਦਾ ਬੇਟਾ ਅਰਮਾਨ ਢਿੱਲੋਂ ਬਹੁਤ ਵਧੀਆ ਗਾਉਂਦਾ ਆ, ਬੰਟੀ ਬੈਂਸ ਹੋਣਾਂ ਦੇ ਨਾਲ ਆ, ਤੇ ਉਹਨੇ ਉਸ ਪਰੰਪਰਾ ਨੂੰ ਅੱਗੇ ਤੋਰਿਆ ਆ ਗਾਇਕੀ ਵਾਲੀ ਨੂੰ ਤੇ ਵਧੀਆ ਕਰ ਰਿਹਾ। ਤੇ ਸਾਡੀਆਂ ਦੁਆਵਾਂ ਨੇ, ਉਹ ਕੁਲਵਿੰਦਰ ਢਿੱਲੋਂ ਦਾ ਬੇਟਾ ਆ ਤੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਪਰ ਕੁਲਵਿੰਦਰ ਢਿੱਲੋਂ ਨੂੰ ਕਦੇ ਵੀ ਪੰਜਾਬੀ ਸੰਗੀਤ ਦੇ ਵਿੱਚੋਂ ਪਾਏ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ ਤੇ ਮੈਨੂੰ ਉਹ ਸੈਡ Song ਗਾਣਾ ਜਰੂਰ ਦੱਸਿਓ।